ਅੱਛਾ ਜੀ, ਅੱਜ ਅਸੀਂ ਜੇਹੜੀ ਵੀਡੀਓ ਵੇਖਾਂ ਗੇ, ਉਹਦੇ ਵਿੱਚ ਜੇਹੜਾ ਐ ਈਦ ਦੀ ਨਮਾਜ਼ ਪੜ੍ਹੀ ਜਾਂਦੀ ਪਈ ਏ। ਮੁਸਲਮਾਨ ਈਦ ਦੀ ਨਮਾਜ਼ ਪੜ੍ਹਦੇ ਨੇਂ ਤੇ ਸਿੱਖ ਜੇਹੜੇ ਨੇਂ ਉਹ ਐਂਟਰ ਹੋਏ ਨੇਂ ਮਸਜਿਦ ਦੇ ਵਿੱਚ। ਸਿੱਖ ਮਸਜਿਦ ਦੇ ਵਿੱਚ ਐਂਟਰ ਹੋ ਕੇ ਉਹਨਾਂ ਨੇ ਕੀ ਕਿਹਾ, ਕੀ ਕੀਤਾ, ਹਜੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨੀ ਆ, ਪੂਰੀ ਜਾਣਕਾਰੀ ਹਾਸਲ ਕਰਨੀ ਆ। ਵੀਡੀਓ ਤੁਸੀਂ ਆਖਿਰ ਤੱਕ ਵੇਖਣੀ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਲਾਜ਼ਮੀ ਕਲਿੱਕ ਕਰੋ। ਤੇ ਚੱਲਦੇ ਹਾਂ, ਵੇਖਦੇ ਹਾਂ ਵੀਡੀਓ।
ਤਾਂ ਈਦ ਦੇ ਤਿਉਹਾਰ ਦੀਆਂ ਸਮੂਹ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਅੱਜ ਅਸੀਂ ਪਟਿਆਲਾ ਜ਼ਿਲ੍ਹੇ ਦੇ ਪਿੰਡ ਬਾਰਨ ਦੇ ਵਿੱਚ ਖੜ੍ਹੇ ਹਾਂ, ਜਿੱਥੇ ਮਸਜਿਦ ਦੇ ਵਿੱਚ ਈਦ ਦਾ ਤਿਉਹਾਰ ਆ ਜਿਹੜਾ ਉਹ ਮਨਾਇਆ ਗਿਆ ਏ। ਤਾਂ ਜੇ ਇਸ ਮਸਜਿਦ ਦੀ ਗੱਲ ਕੀਤੀ ਜਾਵੇ ਜਾਂ ਇਸ ਪਿੰਡ ਦੀ ਗੱਲ ਕੀਤੀ ਜਾਵੇ, ਤਾਂ ਇਹ ਪਿੰਡ ਆ ਜਿਹੜਾ ਉਹ ਆਪਸੀ ਭਾਈਚਾਰੇ ਦੀ ਮਿਸਾਲ ਹੈ, ਕਿਉਂਕਿ ਇਹ ਮਸਜਿਦ ਦਾ ਜਿਹੜਾ ਅਸਥਾਨ ਹੈ, ਇਸ ਦੀ ਜਗ੍ਹਾ ਇੱਕ ਸਿੱਖ ਪਰਿਵਾਰ ਦੇ ਵੱਲੋਂ ਦਾਨ ਕੀਤੀ ਗਈ ਹੈ। ਤਾਂ ਇਹ ਆਪਸੀ ਭਾਈਚਾਰੇ ਦਾ ਵੀ ਪ੍ਰਤੀਕ ਹੈ। ਤਾਂ ਗੱਲਬਾਤ ਕਰਦੇ ਹਾਂ, ਪਿੰਡ ਵਾਸੀ ਤੇ ਪਤਵੰਤੇ ਸੱਜਣ ਸਾਡੇ ਨਾਲ ਨੇ। ਤਾਂ ਸਭ ਤੋਂ ਪਹਿਲਾਂ ਹੀ ਤੁਹਾਨੂੰ ਈਦ ਦੇ ਤਿਉਹਾਰ ਦੀਆਂ ਬਹੁਤ-ਬਹੁਤ ਮੁਬਾਰਕਾਂ।
ਬਹੁਤ ਮੁਬਾਰਕਾਂ ਜੀ। ਸਾਡੇ ਪਿੰਡ ਹਰ ਸਾਲ ਇਸੀ ਤਰ੍ਹਾਂ ਈਦ ਦਾ ਤਿਉਹਾਰ ਮਨਾਇਆ ਜਾਂਦਾ ਜੀ। ਸਾਰਾ ਪਿੰਡ ਦਾ ਸਹਿਯੋਗ ਨਾਲ ਅਸੀਂ ਇਸ ਤਿਉਹਾਰ ਨੂੰ ਖੁਸ਼ੀ-ਖੁਸ਼ੀ ਨਾਲ ਮਨਾਉਂਦੇ ਹਾਂ। ਪੂਰੇ ਇੱਕ ਮਹੀਨੇ ਦੇ ਸਾਡੇ ਰੋਜ਼ੇ ਚੱਲਦੇ ਆ ਜੀ। ਪੂਰਾ ਸਾਡਾ ਇਹ ਮਹੀਨਾ ਬਹੁਤ ਹੀ ਵਧੀਆ ਇਬਾਦਤ ਦਾ ਮਹੀਨਾ ਹੈ। ਸਾਨੂੰ ਜੋ ਇਸ ਮਸਜਿਦ ਦੀ ਜਗ੍ਹਾ ਦਿੱਤੀ ਹੈ, ਇੱਕ ਸਰਦਾਰ ਪਰਿਵਾਰ ਦੀ ਬਦੌਲਤ ਦੇ ਨਾਲ ਸਾਨੂੰ ਇਸ ਜਗ੍ਹਾ ਦਾ ਸਾਨੂੰ ਬਹੁਤ ਬਹੁਤ ਫਾਇਦਾ ਮਿਲਿਆ ਜੀ। ਸਾਡੇ ਜਿੰਨੇ ਵੀ ਮੁਸਲਮਾਨ ਭਾਈ ਹੈ, ਸਾਰੇ ਇੱਥੇ ਇਕੱਠੇ ਹੋ ਕੇ ਅਸੀਂ ਨਮਾਜ਼ ਪੜ੍ਹਦੇ ਹਾਂ। ਪੂਰੇ ਪਿੰਡ ਦਾ ਸਾਨੂੰ ਬਹੁਤ ਵੱਡਾ ਸਹਿਯੋਗ ਮਿਲਿਆ ਜੀ। ਇਸੀ ਸਹਿਯੋਗ ਦੇ ਨਾਲ ਅਸੀਂ ਚਾਹ ਪਾਣੀ ਦਾ ਲੰਗਰ ਵੀ ਲਾਇਆ ਤੇ ਜਿੰਨੇ ਵੀ ਆਪਣੇ ਭਰਾ ਸਾਰੇ ਸਿੱਖ ਪਰਿਵਾਰ, ਜਿੰਨੇ ਵੀ ਸਾਡੇ ਧਰਮ ਇਸ ਪਿੰਡ ਦੇ ਵਿੱਚ ਹੈਗੇ ਆ, ਸਾਰਿਆਂ ਦਾ ਸਾਡੇ ਨਾਲ ਬਹੁਤ ਵੱਡਾ ਸਹਿਯੋਗ ਮਿਲਿਆ ਵਾ ਜੀ।
ਅੱਗੇ ਗੱਲ ਕਰਦੇ ਹਾਂ, ਪਿੰਡ ਦੇ ਸਰਪੰਚ ਸਾਹਿਬ ਸਾਡੇ ਨਾਲ ਨੇ। ਤਾਂ ਸਰਪੰਚ ਸਾਹਿਬ, ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੀ ਗੱਲ ਹੀ ਵੱਖਰੀ ਹੈ, ਕਿਉਂਕਿ ਪੰਜਾਬ ਦੇ ਲੋਕ ਨੇ ਜਿਹੜੇ ਉਹ ਜਾਤਾਂ ਧਰਮਾਂ ਤੋਂ ਉੱਠ ਕੇ ਇੱਕ ਦੂਜੇ ਨਾਲ ਜੁੜੇ ਹੋਏ ਨੇ। ਜਿਹੜੀਆਂ ਸਾਂਝਾਂ ਪੰਜਾਬ ਦੇ ਵਿੱਚ ਭਾਈਚਾਰੇ ਦੀਆਂ ਮਿਲਦੀਆਂ ਨੇ, ਉਹ ਕਿਤੇ ਹੋਰ ਦੇਖਣ ਨੂੰ ਨਹੀਂ ਮਿਲਦੀਆਂ। ਜਿਵੇਂ ਤੁਹਾਡੇ ਪਿੰਡ ਦੀ ਹੀ ਗੱਲ ਆਪਾਂ ਕਰੀਏ ਕਿ ਇੱਕ ਸਿੱਖ ਪਰਿਵਾਰ ਨੇ ਇਹ ਥਾਂ ਹੈ ਜਿਹੜੀ ਉਹ ਦਾਨ ਕੀਤੀ ਸੀ, ਤਾਂ ਕਿਵੇਂ ਦੇਖਦੇ ਹੋ?
ਜੋ ਈਦ ਦਾ ਤਿਉਹਾਰ ਆ ਜੀ, ਅਸੀਂ ਇਹਨਾਂ ਨੂੰ, ਮੁਸਲਿਮ ਭਾਈਚਾਰੇ ਨੂੰ ਈਦ ਦੀਆਂ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ। ਅਸੀਂ ਪਿੰਡ ਦੇ ਜਿੰਨੇ ਵੀ ਧਾਰਮਿਕ ਕੰਮ ਨੇ, ਉਹ ਸਾਰੇ ਸਾਂਝੇ ਤੌਰ ਤੇ ਕਰਦੇ ਹਾਂ। ਬੜੀ ਖੁਸ਼ੀ ਹੁੰਦੀ ਆ, ਸਾਰੇ ਜਾਤ, ਧਰਮ, ਮਜ਼ਹਬ ਦੇ ਲੋਕ ਇਕੱਠੇ ਹੋ ਕੇ ਈਦ ਦਾ ਤਿਉਹਾਰ ਮਨਾਉਂਦੇ ਆ। ਸਾਡੇ ਸਿੱਖਾਂ ਦੇ ਕੋਈ ਘਰੇ ਪ੍ਰੋਗਰਾਮ ਹੁੰਦਾ, ਇਹ ਸਾਡੇ ਪ੍ਰੋਗਰਾਮਾਂ 'ਚ ਸ਼ਰੀਕ ਹੁੰਦੇ ਆ, ਅਸੀਂ ਇਹਨਾਂ ਨਾਲ ਖੜਦੇ ਆ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ। ਸੋ ਰਹੀ ਗੱਲ ਇਸ ਮਸਜਿਦ ਦੀ, ਇਹ ਮਸਜਿਦ ਦੀ ਥਾਂ ਸਾਡੇ ਸਾਬਕਾ ਸਰਪੰਚ ਸਰਦਾਰ ਹਰਚੰਦ ਸਿੰਘ ਜੀ, ਉਹਨਾਂ ਨੇ ਮੁਸਲਿਮ ਭਾਈਚਾਰੇ ਨੂੰ ਦਾਨ ਵਜੋਂ ਦਿੱਤੀ ਸੀ। ਉਹਨਾਂ ਦਾ ਵੱਡਾ ਉਪਰਾਲਾ, ਉਹਨਾਂ ਕਰਕੇ ਹੀ ਸਾਡੇ ਪਿੰਡ ਜੋ ਈਦ ਦਾ ਤਿਉਹਾਰ ਆ, ਉਹ ਵੱਡੇ ਪੱਧਰ ਤੇ ਮਨਾਇਆ ਜਾਣ ਲੱਗਿਆ ਜੀ। ਸੋ ਸਾਡੇ ਹੀ ਭਾਈ ਨੇ, ਸਾਡਾ ਇੱਕ ਦੂਜੇ ਨਾਲ ਮਿਲਵਰਤਨ ਬਹੁਤ ਜ਼ਿਆਦਾ ਚੰਗਾ ਹੈ। ਸੋ ਜੋ ਇਹੋ ਜਿਹੇ ਤਿਉਹਾਰ ਨੇ, ਸਾਰਿਆਂ ਨੂੰ ਰਲ ਮਿਲ ਕੇ ਮਨਾਉਣੇ ਚਾਹੀਦੇ ਆ। ਬਹੁਤ ਚੰਗਾ ਲੱਗਦਾ ਜਦੋਂ ਕੋਈ ਦੂਜੇ ਮਜ਼ਹਬ 'ਚ ਜਾ ਕੇ ਸਤਿਕਾਰ ਮਿਲਦਾ ਹੈ, ਬਹੁਤ ਹੀ ਪਿਆਰ ਕਰਦੇ ਆ ਜੀ। ਇਹ ਬਹੁਤ ਇੱਕ ਇਨਸਾਨੀਅਤ ਦੀ ਗੱਲ ਕਰਦੇ ਆ। ਸਾਰੇ ਮਜ਼ਹਬਾਂ ਨੂੰ ਚਾਹੀਦਾ ਵੀ ਕਿਸੇ ਦੇ ਵੀ ਦੂਜੇ ਵੀ ਧਰਮਾਂ 'ਚ ਜਾ ਕੇ ਆਪਾਂ ਜਦੋਂ ਉਹਨਾਂ ਨਾਲ ਉਹਨਾਂ ਦੇ ਤਿਉਹਾਰਾਂ 'ਚ ਸ਼ਰੀਕ ਹੁੰਦੇ ਆ ਤਾਂ ਬਹੁਤ ਚੰਗਾ ਲੱਗਦਾ ਜੀ।
ਤਾਂ ਜਿਹੜੇ ਪਰਿਵਾਰ ਨੇ ਇਹ ਥਾਂ ਦਾਨ ਕੀਤੀ ਸੀ, ਤਾਂ ਉਹਨਾਂ ਦੇ ਮਨ 'ਚ ਕਿਵੇਂ ਆਇਆ ਕਿ ਇਹ ਉਪਰਾਲਾ ਹੈ ਜਿਹੜਾ ਉਹ ਕੀਤਾ ਜਾਵੇ, ਤੇ ਫਿਰ ਕਿਵੇਂ ਸਾਰੇ ਪਿੰਡ ਦੇ ਸਹਿਯੋਗ ਨਾਲ ਇਹ ਕਾਰਜ ਆ ਜਿਹੜਾ ਉਹ ਸਿਰੇ ਚੜ੍ਹਿਆ ਸੀ?
ਸਾਡੇ ਪਿੰਡ 'ਚ ਸਿੱਖਾਂ ਲਈ ਗੁਰਦੁਆਰਾ ਸਾਹਿਬ ਹੈਗੇ ਸੀਗੇ ਜੀ, ਹਿੰਦੂਆਂ ਲਈ ਮੰਦਿਰ ਸੀਗੇ ਜੀ। ਸਿਰਫ ਇੱਕੋ ਇੱਕ ਕਮਿਊਨਿਟੀ ਸੀਗੀ ਜੋ ਮੁਸਲਿਮ ਭਾਈਚਾਰਾ ਹੈ ਸਾਡੇ ਪਿੰਡ ਦਾ, ਉਹਨਾਂ ਕੋਲ ਇਬਾਦਤ ਕਰਨ ਵਾਸਤੇ ਥਾਂ ਹੈ ਨਹੀਂ ਸੀ ਕਿਤੇ ਜੀ। ਸੋ ਇਸ ਪਰਿਵਾਰਾਂ ਦੀ ਉਹਨਾਂ ਨਾਲ ਸਾਂਝ ਵੀ ਬਹੁਤ ਸੀ। ਇਹ ਕੋਈ ਸਿਆਸੀ ਜਾਂ ਵੋਟਾਂ ਦਾ ਮਸਲਾ ਨਹੀਂ ਸੀਗਾ, ਸਿਰਫ ਇੱਕ ਇਨਸਾਨੀਅਤ ਦੇ ਨਾਤੇ ਇਹਨਾਂ ਨੂੰ ਇਬਾਦਤ ਕਰਨ ਵਾਸਤੇ ਇਹ ਜਗ੍ਹਾ ਉਹਨਾਂ ਨੇ ਦਿੱਤੀ ਸੀ ਜੀ।
ਤਾਂ ਇਸ ਪਿੰਡ ਦੇ ਵਿੱਚ ਤੁਸੀਂ ਦੇਖਿਆ ਹੈ ਕਿ ਕਿਸ ਪ੍ਰਕਾਰ ਭਾਈਚਾਰੇ ਦੀ ਵੱਡੀ ਮਿਸਾਲ ਆ ਜਿਹੜੀ ਉਹ ਮਿਲੀ ਹੈ। ਇਹ ਥਾਂ ਜਿੱਥੇ ਮਸਜਿਦ ਬਣੀ ਹੈ, ਇੱਕ ਸਿੱਖ ਪਰਿਵਾਰ ਦੇ ਵੱਲੋਂ ਦਾਨ ਕੀਤੀ ਗਈ ਸੀ। ਤਾਂ ਇਹ ਵੱਖ-ਵੱਖ ਭਾਈਚਾਰਿਆਂ ਦੇ ਇੱਕ ਦੂਜੇ ਨਾਲ ਆਪਸੀ ਪ੍ਰੇਮ ਦਾ ਵੀ ਪ੍ਰਤੀਕ ਹੈ। ਤਾਂ ਮੌਲਵੀ ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ ਆ ਇਸ ਤਿਉਹਾਰ ਬਾਰੇ। ਤਾਂ ਇਸ ਤਿਉਹਾਰ ਦੀ ਕੀ ਮਹੱਤਤਾ ਹੈ?
نحمده ونصلي على رسوله الكريم، أما بعد، أعوذ بالله من الشيطان الرجيم، بسم الله الرحمن الرحيم، الحمد لله رب العالمين۔ شروع کرتا ہوں اللہ کے نام سے جو بڑا مہربان اور نہایت رحم والا ہے۔ अल्लाह तबारक व तआला की तारीफ़ में अल्लाह तबारक व तआला ने अल्हम्दुलिल्लाह रब्बिल आलमीन अपना लफ्ज़ किया है कि अल्लाह तबारक व तआला की तारीफ़ बयान की है। ये मेरी तारीफ़ है। मेरा बंदा जो है तारीफ़ जब करता है तो उसके लिए ये अल्फाज बोला जाता है। और रही बात इस ईद की, ईद को जो है अल्लाह तबारक व तआला ने अपने नबी को एक इनाम के तौर पर दिया है। इनाम ये है कि अल्लाह तबारक व तआला ने अपने बंदे को हुक्म दिया था कि वो रोज़े रखें, उन्होंने रोज़े रखे और उसके ऊपर जो है वो अपने अमल पर पूरे उतरे और खरा उतरने के बाद में जो है अल्लाह तबारक व तआला ने उनको ये दो रकात नमाज वाजिब ईद उल फित्र की दी है कि इसके ज़रिए से अपने पिछले गुनाहों पर जो है नदामत हो और आइंदा भी जो है इसी तरीके से जैसे मैंने इस रमज़ानुल मुबारक में वक्त गुजारने के लिए कहा है और इन्होंने गुजारा है, इसी तरह से पूरे साल में जो है अपने वक्त को गुजारा जाए, इसके अंदर इताअत की जाए, इबादत की जाए और अल्लाह तबारक व तआला को राज़ी किया जाए। इसलिए अल्लाह तबारक व तआला ने ये खुशी का मौका दिया है कि एक साथी दूसरे साथी से गले मिले और जो है उसके हाल चाल को पूछे और ईद का जो है एक दूसरे को सलाम पेश करे। फ़क़त वस्सलाम।
ਸੋ ਈਦ ਦਾ ਤਿਉਹਾਰ ਆ ਜਿਹੜਾ ਉਹ ਇੱਥੇ ਮਨਾਇਆ ਗਿਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਨੇ ਜਿਹੜੀਆਂ ਉਹ ਵੀ ਖਿੱਚੀਆਂ ਜਾ ਰਹੀਆਂ ਨੇ। ਵੱਖ-ਵੱਖ ਕਮਿਊਨਿਟੀਆਂ ਦੇ ਲੋਕ ਨੇ ਜਿਹੜੇ ਉਹ ਵੀ ਇੱਥੇ ਪਹੁੰਚੇ ਨੇ, ਵੱਖ-ਵੱਖ ਭਾਈਚਾਰਿਆਂ ਦੇ ਲੋਕ ਨੇ ਜਿਹੜੇ ਉਹ ਵੀ ਇੱਥੇ ਪਹੁੰਚੇ ਨੇ ਅਤੇ ਆਪਸੀ ਭਾਈਚਾਰੇ ਦੀ ਮਿਸਾਲ ਆ ਜਿਹੜੀ ਉਹ ਦਿੱਤੀ ਜਾ ਰਹੀ ਹੈ। ਤਾਂ ਇੱਕ ਵਾਰ ਤੁਹਾਨੂੰ ਉਸ ਬੋਰਡ ਦੇ ਵੱਲ ਵੀ ਨਜ਼ਰ ਮਰਵਾਉਂਦੇ ਆ ਜਿਸ ਦੇ ਉੱਤੇ ਇਹ ਸਾਰਾ ਕੁਝ ਲਿਖਿਆ ਹੋਇਆ ਹੈ। ਤਾਂ ਇੱਥੇ ਇਹ ਜਿਹੜੀ ਥਾਂ ਹੈ ਮਸਜਿਦ ਦੇ ਲਈ, ਇਹ ਇੱਕ ਸਿੱਖ ਪਰਿਵਾਰ ਦੇ ਵੱਲੋਂ ਦਾਨ ਕੀਤੀ ਗਈ ਸੀ, ਜਿਸ ਤੋਂ ਬਾਅਦ ਇਸ ਥਾਂ ਦੇ ਉੱਤੇ ਮਸਜਿਦ ਦੀ ਉਸਾਰੀ ਆ ਜਿਹੜੀ ਉਹ ਕੀਤੀ ਗਈ ਸੀ, ਕਿਉਂਕਿ ਇਸ ਪਿੰਡ ਦੇ ਵਿੱਚ ਸਿੱਖਾਂ ਦੇ ਲਈ ਗੁਰੂ ਘਰ ਸੀ ਅਤੇ ਹਿੰਦੂਆਂ ਦੇ ਲਈ ਮੰਦਿਰ ਸੀ, ਲੇਕਿਨ muslim ਭਾਈਚਾਰੇ ਦੇ ਲਈ ਕੋਈ ਵੀ ਅਸਥਾਨ ਆ ਜਿਹੜਾ ਉਹ ਨਹੀਂ ਸੀ, ਜਿਸ ਕਾਰਨ ਇੱਥੇ ਫਿਰ ਇੱਕ ਸਿੱਖ ਪਰਿਵਾਰ ਦੇ ਵੱਲੋਂ muslim ਭਾਈਚਾਰੇ ਦੇ ਲਈ ਇਹ ਥਾਂ ਹੈ ਜਿਹੜੀ ਉਹ ਦਾਨ ਦੇ ਵਿੱਚ ਦਿੱਤੀ ਜਾਂਦੀ ਹੈ ਅਤੇ ਇਸ ਥਾਂ ਦੇ ਉੱਤੇ ਮਸਜਿਦ ਦੀ
ਆਹ ਵੀਡੀਓ ਤੁਸਾਂ ਵੇਖੀ ਏ, ਇਹ ਚੀਜ਼ ਵੇਖ ਕੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਵੀ ਹੋਈ ਏ, ਹੈਰਤ ਵੀ ਹੋਈ ਏ ਕਿ ਸਿੱਖ ਨੇ, ਸਿੱਖ ਨਹੀਂ ਬਲਕਿ ਸਿੱਖਾਂ ਨੇ ਇਹ ਜਗ੍ਹਾ ਜਿਹੜੀ ਏ ਦਾਨ ਕੀਤੀ ਏ ਮਸਜਿਦ ਵਾਸਤੇ। ਇਹ ਜਿਹੜੀ ਮਸਜਿਦ ਵਿੱਚ ਆਏ ਨੇ ਤੇ ਜਿੱਥੇ ਈਦ ਦੀ ਨਮਾਜ਼ ਪੜ੍ਹੀ ਜਾਂਦੀ ਪਈ ਸੀ, ਤੇ ਇੱਥੇ ਸਪੈਸ਼ਲੀ ਈਦ ਮਿਲਣ ਆਏ ਨੇ ਮੁਸਲਮਾਨਾਂ ਨੂੰ ਸਿੱਖ ਵੀਰ। ਤੇ ਇਹ ਚੀਜ਼ ਇਹਨਾਂ ਨੇ ਕਿਹਾ ਕਿ ਸਾਡੇ ਪਿੰਡ ਦੇ ਵਿੱਚ ਇੰਝ ਹੀ ਜਿਹੜਾ ਭਾਈਚਾਰਾ ਏ ਉਹ ਮੌਜੂਦ ਏ ਕਿ ਅਸੀਂ ਇੱਕ ਦੂਜੇ ਦੇ ਨਾਲ ਰਲ ਕੇ ਮਿਲ ਕੇ ਖੁਸ਼ੀਆਂ ਸੈਲੀਬ੍ਰੇਟ ਕਰਨੇ ਆਂ। ਤੇ ਕੋਈ ਵੀ ਇਹੋ ਜਿਹਾ ਇਵੈਂਟ ਹੁੰਦਾ ਹੈ, ਕੋਈ ਵੀ ਇਹੋ ਜਿਹੀ ਫੰਕਸ਼ਨ ਹੁੰਦਾ ਹੈ ਤੇ ਫੈਸਟੀਵਲ ਹੁੰਦਾ ਹੈ, ਤੇ ਉਹਦੇ 'ਤੇ ਸਾਰੇ ਮਿਲ ਜੁਲ ਕੇ ਇੱਕ ਦੂਜੇ ਦੇ ਨਾਲ ਰਹਿੰਦੇ ਨੇ ਤੇ ਇੰਜੋਏ ਕਰਦੇ ਨੇ। ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਈਦ ਦੇ ਮੌਕੇ 'ਤੇ ਅਸੀਂ ਇਹਨਾਂ ਨੂੰ ਮਿਲਣ ਆਏ ਹਾਂ, ਤੇ ਐਸੀ ਤਰ੍ਹਾਂ ਸਾਡੇ ਜਦੋਂ ਫੈਸਟੀਵਲ ਹੁੰਦੇ ਨੇ ਤੇ ਉਸੇ ਤਰ੍ਹਾਂ ਇਹ ਵੀ ਸਾਨੂੰ ਬੈਸਟ ਵਿਸ਼ਿਜ਼ ਦੇਣ ਵਾਸਤੇ ਸਾਡੇ ਕੋਲ ਆਉਂਦੇ ਨੇ, ਸਾਡੇ ਫੈਸਟੀਵਲਸ ਦੇ ਵਿੱਚ ਸ਼ਿਰਕਤ ਕਰਦੇ ਨੇ। ਤੇ ਇੱਥੇ ਇਹ ਜਿਹੜੀ ਜਗ੍ਹਾ ਏ, ਸਿੱਖਾਂ ਨੇ ਇਹਨੂੰ ਜਿਹੜਾ ਦਾਨ ਕੀਤਾ ਦਾ ਮਸਜਿਦ ਵਾਸਤੇ ਸਪੈਸ਼ਲੀ। ਤੇ ਮੈਨੂੰ ਇਹ ਵੇਖ ਕੇ ਇੰਨੀ ਖੁਸ਼ੀ ਹੁੰਦੀ ਪਈ, ਇੰਨੀ ਖੁਸ਼ੀ ਹੁੰਦੀ ਪਈ ਹੈ ਕਿ ਲਾਈਕ ਇੰਝ ਹੀ ਅਗਰ ਸਾਰੀ ਦੁਨੀਆ ਵਿੱਚ ਇਨਸਾਨ ਰਹਿਣ ਤੇ ਕਿਸੇ ਵੀ ਥਾਂ 'ਤੇ ਕੋਈ ਲੜਾਈ ਨਾ ਹੋਵੇ। ਤੇ ਸਿੱਖਾਂ ਤੋਂ ਵੱਧ I think ਸਾਨੂੰ ਕੋਈ ਨਹੀਂ ਦੱਸ ਸਕਦਾ ਕਿ ਕਿਸ ਤਰ੍ਹਾਂ ਇਨਸਾਨੀਅਤ ਨਾਲ ਪਿਆਰ ਕਰਨਾ ਹੈ, ਕਿਸ ਤਰ੍ਹਾਂ ਇਨਸਾਨੀਅਤ ਦੀ ਖਿਦਮਤ ਕਰਨੀ ਹੈ। ਬਹੁਤ ਵਧੀਆ ਲੱਗਿਆ ਵੀਡੀਓ ਵੇਖ ਕੇ। ਤੁਸੀਂ ਕੀ ਕਹੋਗੇ, ਤੁਹਾਡਾ ਕੀ ਕਹਿਣਾ ਹੈ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।